ਹੈਗੀ ਤਾਂ ਲਾ ਕੇ ਵੇਖੋ, ਹੱਥ ਲਾ ਕੇ ਵੇਖੋ। ਇਹਨਾਂ ਨੂੰ ਭੱਜਣ ਦਾ ਕੀ ਫਾਇਦਾ? ਗੱਡੀਆਂ ਭਰਦੇ ਸਾਡੀਆਂ ਇਹ। ਆ ਮੇਨ ਬੰਦੇ ਨੂੰ, ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਇਹ ਜੋ ਤੁਸੀਂ ਖਿੱਚੋਤਾਣ ਦੀਆਂ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਬਠਿੰਡਾ ਮਲੋਟ ਹਾਈਵੇ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਸ ਡਰਾਈਵਰ ਕੰਡਕਟਰ ਦੀ ਲੋਕਾਂ ਦੇ ਨਾਲ ਝੜਪ ਹੋ ਜਾਂਦੀ ਹੈ, ਕਿਉਂਕਿ ਬੱਸ ਨਾ ਰੁਕੀ ਤੇ ਲੋਕਾਂ ਨੇ ਜਦੋਂ ਅੱਗੇ ਜਾ ਕੇ ਬੱਸ ਰੋਕੀ ਤਾਂ ਅਜਿਹੇ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ। ਦੱਸ ਦਈਏ ਕਿ ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹਿੱਟ ਐਂਡ ਰਨ ਨੂੰ ਕਾਲਾ ਕਾਨੂੰਨ ਕਰਾਰ ਦਿੰਦਿਆਂ ਕਿਹਾ ਕਿ ਉਹ ਬੱਸਾਂ ਦੇ ਵਿੱਚ ਸਿਰਫ ਤੇ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਉਣਗੇ ਤੇ ਕਿਸੇ ਨੂੰ ਵੀ ਜੋਖਮ ਦੇ ਵਿੱਚ ਨਹੀਂ ਪਾਉਣਗੇ, ਜਿਸ ਦੇ ਨਾਲ ਹੁਣ ਲੋਕਾਂ ਨੂੰ ਬੇਹੱਦ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਬੱਸ ਬੱਸ ਡਰਾਈਵਰ ਦੇ ਵੱਲੋਂ ਰੋਕੀ ਨਹੀਂ ਗਈ, ਜਿਸ ਦੇ ਕਾਰਨ ਇਹ ਮਾਹੌਲ ਤਣਾਅਪੂਰਨ ਬਣਿਆ ਹੋਇਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਇੰਨਾ ਗਹਿਮਾ ਗਹਿਮੀ ਦਾ ਮਾਹੌਲ ਕਿਉਂ ਬਣਿਆ ਹੋਇਆ ਹੈ।
ਹੈਗੀ ਤਾਂ ਲਾ ਕੇ ਵੇਖੋ, ਹੱਥ ਲਾ ਕੇ ਵੇਖੋ। ਇਹਨਾਂ ਨੂੰ ਭੱਜਣ ਦਾ ਕੀ ਫਾਇਦਾ? ਗੱਡੀਆਂ ਭਰਦੇ ਸਾਡੀਆਂ ਇਹ। ਆ ਮੇਨ ਬੰਦੇ ਨੂੰ, ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਇਹ ਜੋ ਤੁਸੀਂ ਖਿੱਚੋਤਾਣ ਦੀਆਂ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਬਠਿੰਡਾ ਮਲੋਟ ਹਾਈਵੇ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਸ ਡਰਾਈਵਰ ਕੰਡਕਟਰ ਦੀ ਲੋਕਾਂ ਦੇ ਨਾਲ ਝੜਪ ਹੋ ਜਾਂਦੀ ਹੈ, ਕਿਉਂਕਿ ਬੱਸ ਨਾ ਰੁਕੀ ਤੇ ਲੋਕਾਂ ਨੇ ਜਦੋਂ ਅੱਗੇ ਜਾ ਕੇ ਬੱਸ ਰੋਕੀ ਤਾਂ ਅਜਿਹੇ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ। ਦੱਸ ਦਈਏ ਕਿ ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹਿੱਟ ਐਂਡ ਰਨ ਨੂੰ ਕਾਲਾ ਕਾਨੂੰਨ ਕਰਾਰ ਦਿੰਦਿਆਂ ਕਿਹਾ ਕਿ ਉਹ ਬੱਸਾਂ ਦੇ ਵਿੱਚ ਸਿਰਫ ਤੇ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਉਣਗੇ ਤੇ ਕਿਸੇ ਨੂੰ ਵੀ ਜੋਖਮ ਦੇ ਵਿੱਚ ਨਹੀਂ ਪਾਉਣਗੇ, ਜਿਸ ਦੇ ਨਾਲ ਹੁਣ ਲੋਕਾਂ ਨੂੰ ਬੇਹੱਦ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਬੱਸ ਬੱਸ ਡਰਾਈਵਰ ਦੇ ਵੱਲੋਂ ਰੋਕੀ ਨਹੀਂ ਗਈ, ਜਿਸ ਦੇ ਕਾਰਨ ਇਹ ਮਾਹੌਲ ਤਣਾਅਪੂਰਨ ਬਣਿਆ ਹੋਇਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਇੰਨਾ ਗਹਿਮਾ ਗਹਿਮੀ ਦਾ ਮਾਹੌਲ ਕਿਉਂ ਬਣਿਆ ਹੋਇਆ ਹੈ।
ਹੈਗੀ ਤਾਂ ਲਾ ਕੇ ਵੇਖੋ, ਹੱਥ ਲਾ ਕੇ ਵੇਖੋ। ਇਹਨਾਂ ਨੂੰ ਭੱਜਣ ਦਾ ਕੀ ਫਾਇਦਾ?